ਲੋਕ ਸਭਾ ਚੋਣਾਂ ਨੂੰ ਲੈ ਕੇ ਉਮੀਦਵਾਰਾਂ ਦੀ ਜਿਹੜੀ ਲਿਸਟ ਆ, ਜਿਹੜੀ ਹੁਣ ਕਾਂਗਰਸ ਦੇ ਵੱਲੋਂ ਵੀ ਜਲਦ ਜਾਰੀ ਹੋ ਸਕਦੀ ਹੈ ਤੇ ਉੱਥੇ ਹੀ ਸਿਆਸਤ ਦੇ ਵਿੱਚ ਹਲਚਲ ਹੈ ਜਿਹੜੀ ਤੇਜ਼ ਹੋ ਗਈ ਹੈ ਤੇ ਜਿਸ ਨੂੰ ਲੈ ਕੇ ਹੁਣ ਪੱਕੇ ਟਿਕਟ ਦੇ ਦਾਅਵੇਦਾਰੀਆਂ ਨੂੰ ਲੈ ਕੇ ਵੀ ਐਲਾਨ ਹੋ ਰਹੇ ਨੇ ਤੇ ਜਿਸ ਦੇ ਦੌਰਾਨ ਦੱਸਿਆ ਜਾ ਰਿਹਾ ਹੈ ਕਿ ਕਾਂਗਰਸ ਪਾਰਟੀ ਦੇ ਵਿੱਚੋਂ ਕੁਝ ਚਿਹਰਿਆਂ ਦੇ ਉੱਤੇ ਜਿਹੜਾ ਦਾਅਵੇਦਾਰੀ ਠੋਕੀ ਜਾ ਸਕਦੀ ਹੈ ਤੇ ਜਿਸ ਨੂੰ ਲੈ ਕੇ ਹੁਣ ਲਗਾਤਾਰ ਸਿਆਸਤ ਵਿੱਚ ਜਿਹੜਾ ਪੂਰੀ ਤਰ੍ਹਾਂ ਹਲਚਲ ਤੇਜ਼ ਹੋ ਗਈ ਹੈ ਤੇ ਉੱਥੇ ਹੀ ਆਮ ਆਦਮੀ ਪਾਰਟੀ ਨੇ ਆਪਣੇ ਉਮੀਦਵਾਰਾਂ ਦੀ ਜਿਹੜੀ ਲਿਸਟ ਜਾਰੀ ਕਰ ਦਿੱਤੀ ਹੈ ਤੇ ਜਿਸ ਨੂੰ ਲੈ ਕੇ ਹੁਣ ਇੱਕ ਹਫ਼ਤੇ ਦੇ ਅੰਦਰ ਅੰਦਰ ਦੱਸ ਦਈਏ ਕਿ ਕਾਂਗਰਸ ਪਾਰਟੀ ਵੀ ਆਪਣੇ ਉਮੀਦਵਾਰਾਂ ਦੀ ਲਿਸਟ ਜਾਰੀ ਕਰੇਗੀ, ਪਰੰਤੂ ਇਸ ਤੋਂ ਪਹਿਲਾਂ ਹੀ ਕਈ ਚਿਹਰਿਆਂ ਨੂੰ ਲੈ ਕੇ, ਜਿਹੜੇ ਕੈਂਡੀਡੇਟ ਆ ਉਹਨਾਂ ਨੂੰ ਲੈ ਕੇ ਜਿਹੜਾ ਮੁਕਾਬਲਾ ਵੀ ਚੱਲ ਰਿਹਾ ਹੈ ਤੇ ਜਿਸ ਦੇ ਦੌਰਾਨ ਸੂਤਰਾਂ ਦੇ ਹਵਾਲੇ ਤੋਂ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਮਨੀਸ਼ ਤਿਵਾੜੀ ਨੇ ਉਹ ਅਨੰਦਪੁਰ ਸਾਹਿਬ ਤੋਂ ਜਿਹੜੀ ਟਿਕਟ ਲੜ ਸਕਦੇ ਨੇ ਤੇ ਉੱਥੇ ਹੀ ਫਿਰੋਜ਼ਪੁਰ ਤੋਂ ਕੁਲਬੀਰ ਜੀਰਾ ਅਤੇ ਸ਼ੇਰ ਸਿੰਘ ਘੁਬਾਈਆ ਜਿਹੜੇ ਕਿ ਚੋਣ ਨੂੰ ਲੈ ਕੇ ਲੜ ਸਕਦੇ ਨੇ ਤੇ ਉੱਥੇ ਹੀ ਫਤਿਹਗੜ੍ਹ ਸਾਹਿਬ ਤੋਂ ਡਾਕਟਰ ਅਮਰ ਸਿੰਘ ਜਿਹੜੀ ਉਮੀਦਵਾਰ ਨੂੰ ਲੈ ਕੇ ਐਲਾਨੇ ਜਾ ਸਕਦੇ ਨੇ ਤੇ ਜਲੰਧਰ ਤੋਂ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ ਜਿਹੜਾ ਐਲਾਨਿਆ ਜਾ ਸਕਦਾ ਹੈ। ਤੇ ਉੱਥੇ ਹੀ ਬੀਤੇ ਦਿਨਾਂ ਦੇ ਵਿੱਚ ਦੱਸ ਦਈਏ ਕਿ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਦਾ ਜਨਮ ਦਿਨ ਮਨਾਇਆ ਗਿਆ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕੇਕ ਕੱਟਿਆ ਤੇ ਕੱਟਣ ਦੌਰਾਨ ਇੱਕ ਦਾਅਵਾ ਵੀ ਠੋਕਿਆ ਗਿਆ ਸੀ ਤੇ ਜਲੰਧਰ ਦੀ ਲੋਕ ਸਭਾ ਚੋਣਾਂ ਨੂੰ ਲੈ ਕੇ ਵੱਡਾ ਦਾਅਵਾ ਠੋਕਿਆ ਗਿਆ ਤੇ ਜਿਸ ਨੂੰ ਲੈ ਕੇ ਇਹ ਕਿਹਾ ਜਾ ਰਿਹਾ ਹੈ ਕਿ ਜਲੰਧਰ ਦੇ ਵਿੱਚ ਦੱਸ ਦਈਏ ਕਿ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਜਿਹੜੀ ਚੋਣ ਲੜ ਸਕਦੇ ਨੇ ਤੇ ਉੱਥੇ ਹੀ ਦੂਜੇ ਪਾਸੇ ਖਡੂਰ ਸਾਹਿਬ ਤੋਂ ਜਿਹੜਾ ਜਸਵੀਰ ਡਿੰਪਾ ਦਾ ਨਾਮ ਸਾਹਮਣੇ ਆ ਰਿਹਾ ਤੇ ਰਾਣਾ ਗੁਰਜੀਤ ਦਾ, ਤੇ ਜਿਨ੍ਹਾਂ ਦੇ ਵਿੱਚ ਦੇਖਣਯੋਗ ਹੋਵੇਗਾ ਕਿ ਕੌਣ ਚੁਣਿਆ ਜਾਂਦਾ ਹੈ। ਤੇ ਉੱਥੇ ਹੀ ਫਰੀਦਕੋਟ ਤੋਂ ਮੁਹੰਮਦ ਸ਼ਦੀਕ ਤੇ ਜਿਸ ਨੂੰ ਲੈ ਕੇ ਕਾਂਗਰਸ ਪਾਰਟੀ ਦੇ ਵੱਲੋਂ ਇਹ ਜਿਹੜਾ ਵੱਡਾ ਚਿਹਰਾ ਐਲਾਨਿਆ ਗਿਆ ਹੈ। ਤੇ ਦੱਸ ਦਈਏ ਕਿ ਉੱਥੇ ਹੀ ਆਮ ਆਦਮੀ ਪਾਰਟੀ ਦੇ ਵੱਲੋਂ ਕਰਮਜੀਤ ਅਨਮੋਲ ਨੂੰ ਚੁਣਿਆ ਗਿਆ ਤੇ ਬੀਜੇਪੀ ਦੇ ਵਿੱਚੋਂ ਹੰਸਰਾਜ ਹੰਸ ਤੇ ਕਾਂਗਰਸ ਪਾਰਟੀ ਮੁਹੰਮਦ ਸ਼ਦੀਕ ਨੂੰ ਜਿਹੜਾ ਕਿ ਚੁਣ ਸਕਦੇ ਨੇ, ਐਲਾਨ ਸਕਦੇ ਨੇ ਤੇ ਇਹ ਵੱਡੀ ਦਾਅਵੇਦਾਰੀ ਹੈ ਜਿਹੜੀ ਠੋਕੀ ਗਈ ਹੈ। ਤੇ ਉੱਥੇ ਹੀ ਦੂਜੇ ਪਾਸੇ ਦੱਸ ਦਈਏ ਕਿ ਸੰਗਰੂਰ ਤੋਂ ਗੋਲਡੀ ਹੋ ਸਕਦੇ ਨੇ ਤੇ ਜਿਸ ਨੂੰ ਲੈ ਕੇ ਸੰਗਰੂਰ ਦੇ ਵਿੱਚੋਂ ਆਮ ਆਦਮੀ ਪਾਰਟੀ ਦੇ ਵੱਲੋਂ ਮੀਤ ਹੇਰ ਨੂੰ ਖੜਾਇਆ ਗਿਆ ਹੈ ਤੇ ਜਿਸ ਦੇ ਦੌਰਾਨ ਹੁਣ ਇੱਕ ਦੂਜੇ ਦੀ ਟੱਕਰ ਜ਼ਰੂਰ ਹੋਵੇਗੀ ਤੇ ਦੇਖਣਯੋਗ ਇਹ ਹੋਵੇਗਾ ਕਿ ਕਿਸ ਦੀ ਜਿੱਤ ਹੋਵੇਗੀ। ਤੇ ਦੂਜੇ ਪਾਸੇ ਦੱਸ ਦਈਏ ਕਿ ਅੰਮ੍ਰਿਤਸਰ ਦੇ ਵਿੱਚੋਂ ਗੁਰਜੀਤ ਔਜਲਾ ਜਿਹੜੇ ਕਿ ਕਾਂਗਰਸ ਪਾਰਟੀ ਵੱਲੋਂ ਜਿਹੜੇ ਕਿ ਕੈਂਡੀਡੇਟ ਦੀ ਲਿਸਟ ਦੇ ਵਿੱਚ ਆ ਸਕਦੇ ਨੇ ਤੇ ਦੂਜੇ ਪਾਸੇ ਬਠਿੰਡਾ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜਾਂ ਤਾਂ ਆਪ ਚੋਣਵਾਰ ਜਿਹੜੇ ਹੋਣਗੇ ਤੇ ਦੂਜੇ ਪਾਸੇ ਜਾਂ ਉਹਨਾਂ ਦੀ ਪਤਨੀ ਅਮਰਤਾ ਵੜਿੰਗ ਆਪ ਖੜਨਗੇ, ਜਾਂ ਇਹ ਦੱਸਿਆ ਜਾ ਰਿਹਾ ਹੈ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਵੀ ਇਹ ਚੋਣ ਦੇ ਵਿੱਚ ਖੜ ਸਕਦੇ ਨੇ। ਤੇ ਜਿਸ ਨੂੰ ਲੈ ਕੇ ਸੂਤਰ ਦੇ ਹਵਾਲੇ ਤੋਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ ਤੇ ਇਹਨਾਂ ਉਮੀਦਵਾਰਾਂ ਨੂੰ ਲੈ ਕੇ ਕਾਂਗਰਸ ਪਾਰਟੀ ਜਿਹੜੀ ਦਾਅਵੇਦਾਰੀ ਠੋਕ ਸਕਦੀ ਹੈ। ਤੇ ਜਿਸ ਨੂੰ ਲੈ ਕੇ ਹੁਣ ਇਹ ਸੂਤਰਾਂ ਦੇ ਹਵਾਲੇ ਤੋਂ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੀ ਜਿਹੜੀ ਕਿ ਲਿਸਟ, ਲੋਕ ਸਭਾ ਚੋਣਾਂ ਨੂੰ ਲੈ ਕੇ ਕਾਂਗਰਸ ਪਾਰਟੀ ਆਪਣੀ ਲਿਸਟ ਜਾਰੀ ਕਰੇਗੀ ਤੇ ਉਸ ਦੇ ਵਿੱਚ ਇਹ ਜਿਹੜੇ ਚਿਹਰੇ ਆ ਜ਼ਰੂਰ ਦੇਖਣ ਨੂੰ ਮਿਲਣਗੇ। ਤੇ ਜਿਸ ਦੇ ਵਿੱਚ ਪੰਜ ਜਿਹੜੇ ਕਾਂਗਰਸ ਪਾਰਟੀ ਦੇ ਵਿੱਚ ਨਾਲ ਜੁੜੇ ਹੋਏ ਨੇ, ਉਹ ਪੱਕੇ ਐਲਾਨੇ ਜਾਣਗੇ। ਤੇ ਜਿਸ ਨੂੰ ਲੈ ਕੇ ਹੁਣ ਲਗਾਤਾਰ ਸਿਆਸਤ ਦੀ ਹਲਚਲ ਜਿਹੜੀ ਤੇਜ਼ ਹੋ ਗਈ ਹੈ ਅਤੇ ਉੱਥੇ ਹੀ ਇਹ ਦੱਸਿਆ ਜਾ ਰਿਹਾ ਹੈ ਕਿ ਲਗਾਤਾਰ ਕਿ ਇਹ ਜਿਹੜੇ ਉਮੀਦਵਾਰ ਨੇ, ਇਹ ਜਲਦ ਕਾਂਗਰਸ ਪਾਰਟੀ ਆਪਣੇ ਐਲਾਨ ਸਕਦੀ ਹੈ। ਤੇ ਜਿਸ ਦੇ ਦੌਰਾਨ ਹੁਣ ਆਮ ਆਦਮੀ ਪਾਰਟੀ ਨੂੰ ਟੱਕਰ ਕਾਂਗਰਸ ਪਾਰਟੀ ਦੇਵੇਗੀ ਤੇ ਉੱਥੇ ਹੀ ਹੋਰ ਵਿਰੋਧੀਆਂ ਨੂੰ ਵੀ ਸਿਆਸੀ ਅਖਾੜੇ ਦੇ ਵਿੱਚ ਟੱਕਰ ਕਾਂਗਰਸ ਪਾਰਟੀ ਦੇਵੇਗੀ। ਤੇ ਜਿਸ ਨੂੰ ਲੈ ਕੇ ਹੁਣ ਜਿਹੜਾ ਉਮੀਦਵਾਰਾਂ ਦੀ ਲਿਸਟ ਜਲਦ ਜਾਰੀ ਕਾਂਗਰਸ ਪਾਰਟੀ ਕਰੇਗੀ ਤੇ ਇੱਕ ਹਫ਼ਤੇ ਦੇ ਵਿੱਚ ਕਾਂਗਰਸ ਪਾਰਟੀ ਦੇ ਵੱਲੋਂ ਉਮੀਦਵਾਰਾਂ ਦੀ ਲਿਸਟ ਜਿਹੜੀ ਜਾਰੀ ਹੋ ਸਕਦੀ ਹੈ। ਤੇ ਜਿਸ ਨੂੰ ਲੈ ਕੇ ਹੁਣ ਸਿਆਸਤ ਪੂਰੀ ਤਰ੍ਹਾਂ ਭਖੀ ਹੋਈ ਹੈ ਤੇ ਲੋਕ ਸਭਾ ਚੋਣਾਂ ਨੂੰ ਲੈ ਕੇ ਉਮੀਦਵਾਰਾਂ ਦੀ ਜਿਹੜੀ ਲਿਸਟ ਜਲਦ ਜਾਰੀ ਹੁਣ ਕਾਂਗਰਸ ਪਾਰਟੀ ਕਰੇਗੀ।